ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਵੀਡੀਓ ਹੈਗੀ ਆ Geo-Aadhaar card ਤੇ, ਕਿਉਂਕਿ 2024 ਦਾ ਬਜਟ ਪੇਸ਼ ਹੋ ਚੁੱਕਿਆ ਵਾ, ਜਿਸ ਵਿੱਚ Geo-Aadhaar card ਦੀ ਜਿਹੜੀ ਆ ਵਿਵਸਥਾ ਕੀਤੀ ਗਈ ਆ ਹੁਣ। ਤੇ ਦੱਸਾਂਗੇ ਵੀ ਇਹਦੀ ਜ਼ਰੂਰਤ ਕਿਉਂ ਪਈ ਤੇ ਕੀ ਕੀ ਇਹਦੇ ਲਾਭ ਆ ਤੇ ਕਿਵੇਂ ਇਹਦਾ ਸਿਸਟਮ ਜਿਹੜਾ ਚੱਲੂਗਾ। ਜਿਵੇਂ ਕਿ ਕਈ ਵਾਰ ਜਿਹੜੀ ਪਿੰਡਾਂ ਵਿੱਚ ਜੱਦੀ ਜ਼ਮੀਨਾਂ ਸੀ ਕਈਆਂ ਦੀਆਂ, ਪਰ ਉਹ ਕੁਝ ਕਾਰਨਾਂ ਕਰਕੇ ਜਾਂ ਬਾਹਰਲੇ ਮੁਲਕਾਂ ਵਿੱਚ ਵਸ ਗਏ ਆ, ਜਾਂ ਉਹ ਕਿਸੇ ਦੂਰ ਦੇ ਸ਼ਹਿਰ ਵਿੱਚ ਚਲੇ ਗਏ ਜਾਂ ਕਿਸੇ ਹੋਰ ਸਟੇਟ ਵਿੱਚ ਚਲੇ ਗਏ। ਉਸ ਤੋਂ ਬਾਅਦ ਉਹ ਜਿਹੜਾ ਜ਼ਮੀਨ ਤੇ ਹਮੇਸ਼ਾ ਖਤਰਾ ਬਣਿਆ ਰਹਿੰਦਾ, ਕਈ ਵਾਰ ਉਸ ਤੇ ਕਬਜ਼ਾ ਹੋਣ ਦਾ ਵੀ ਡਰ ਰਹਿੰਦਾ ਸੀਗਾ। ਬਹੁਤ ਸਾਰੇ ਵਿਵਾਦ ਇਦਾਂ ਦੇ ਆਏ ਵੀ ਤੇ ਹੁਣ ਵੀ ਉਹ ਚੱਲ ਰਹੇ ਆ, ਜਿਨ੍ਹਾਂ ਤੇ ਕਬਜ਼ਾ ਵਗੈਰਾ ਹੋ ਜਾਂਦਾ ਵਾ, ਕਿਉਂਕਿ ਉਹ ਜਿਹੜੀ ਉਹਨਾਂ ਦੀ ਜ਼ਮੀਨ ਆ ਉਹਨਾਂ ਤੋਂ ਦੂਰ ਹੁੰਦੀ ਸੀ ਤੇ ਉਹ ਦੇਖ ਰੇਖ ਉਹਨਾਂ ਦੀ ਨਹੀਂ ਕਰ ਸਕਦੇ ਸੀਗੇ, ਤੇ ਜਿਹਦੇ ਕਾਰਨ ਫਿਰ ਉਹ ਜ਼ਮੀਨ ਅੱਗੇ ਦੀ ਅੱਗੇ ਕਿਸੇ ਹੋਰ ਜਗ੍ਹਾ ਵੀ ਵਿਕ ਜਾਂਦੀ ਸੀਗੀ, ਜਿਸ ਨਾਲ ਉਹਨਾਂ ਨੂੰ ਫਿਰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਜਿਹੜੇ ਜੇ ਮਾਲਕੀ ਜਿਹੜੇ ਸੀਗੇ, ਉਹ ਜ਼ਮੀਨ ਤੋਂ ਜਿਹੜੇ ਮਾਲਕ ਦੇ ਅਸਲੀ ਮਾਲਕ ਹੁੰਦੇ ਸੀ, ਉਹ ਵਾਂਝੇ ਹੋ ਜਾਂਦੇ ਸੀਗੇ। ਤੇ ਇਸ ਕਰਕੇ ਕਈ ਵਾਰ ਰਜਿਸਟਰੀਆਂ ਵੀ ਇਹਦੀਆਂ ਡੁਪਲੀਕੇਟ ਬਣ ਜਾਂਦੀਆਂ ਸੀਗੀਆਂ। ਬਹੁਤ ਜ਼ਿਆਦਾ ਮਤਲਬ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤੇ ਇਸੇ ਚੀਜ਼ ਨੂੰ ਲੈ ਕੇ ਸਰਕਾਰ ਨੇ ਜਿਹੜਾ 2024 ਦਾ ਨਵਾਂ ਬਜਟ ਪੇਸ਼ ਕੀਤਾ, ਉਹਦੇ ਵਿੱਚ ਜਿਹੜੀਆਂ ਪਿੰਡਾਂ ਦੀਆਂ ਜ਼ਮੀਨਾਂ ਲਈ ਇੱਕ Geo-Aadhaar card ਬਣਾਇਆ ਵਾ। ਇਹ ਜਿਹੜਾ ਜਿਵੇਂ ਇੱਕ ਵਿਅਕਤੀ ਦਾ ਆਧਾਰ ਕਾਰਡ ਹੁੰਦਾ, ਉਸੇ ਤਰ੍ਹਾਂ ਯਾਨੀ ਕਿ ਜ਼ਮੀਨ ਦਾ ਆਧਾਰ ਕਾਰਡ ਹੋਊਗਾ। ਜਿਵੇਂ ਆਧਾਰ ਕਾਰਡ ਤੋਂ ਆਪਾਂ ਵਿਅਕਤੀ ਦੀ ਪਹਿਚਾਣ ਕਰ ਸਕਦੇ ਹਾਂ, ਉਸੇ ਤਰ੍ਹਾਂ ਜਿਹੜਾ ਇੱਕ Geo-Aadhaar card ਆ, ਉਹਦੇ ਤੋਂ ਆਪਾਂ ਜਿਹੜੀ ਜ਼ਮੀਨ ਦੀ ਪਹਿਚਾਣ ਕਰ ਸਕਾਂਗੇ। ਇਸ ਵਿੱਚ ਇੱਕ 14 ਅੰਕਾਂ ਦੀ ਵਿਸ਼ੇਸ਼ ਪਹਿਚਾਣ ਦਿੱਤੀ ਹੋਈ ਹੈ, ਜਿਵੇਂ ਆਧਾਰ ਕਾਰਡ ਤੇ 12 ਅੰਕਾਂ ਦੀ ਹੁੰਦੀ ਹੈ। ਇਸ ਨੂੰ ਆਪਾਂ ULPIN ਦੇ ਨਾਂ ਨਾਲ ਵੀ ਜਾਣ ਸਕਦੇ ਹਾਂ। ਇਹਦੇ ਨਾਲ ਇਹ ਹੈ ਵੀ ਜ਼ਮੀਨ ਤੇ ਆਪਾਂ ਇਹਦੇ ਇੱਕ ਕਲਿੱਕ ਕਰਨ ਦੇ ਨਾਲ ਜਿਹੜੀ ਜ਼ਮੀਨ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਉਪਲਬਧ ਹੋ ਜਾਂਦੀ ਹੈ, ਸਾਰੀ ਡਿਟੇਲ ਆਪਣੇ ਕੋਲ ਆ ਜਾਂਦੀ ਹੈ। ਇਹਨੂੰ GPS ਦੀ ਮਦਦ ਨਾਲ ਜੀਓਟੈਗ ਕੀਤਾ ਜਾਂਦਾ। ਇਹਦੇ ਨਾਲ ਜ਼ਮੀਨ ਦੀ ਜਿਹੜੀ ਪਹਿਚਾਣ ਕਰਨੀ ਸੌਖੀ ਹੋ ਜਾਂਦੀ ਹੈ। ਫਿਰ ਇਹਦੇ ਵਿੱਚ ਜ਼ਮੀਨ ਦੇ ਮਾਲਕ ਦਾ ਨਾਂ ਤੇ ਹੋਰ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਜਿਹੜੀਆਂ ਇਕੱਠੀਆਂ ਕਰਨ ਤੋਂ ਬਾਅਦ ਕੰਪਿਊਟਰ ਇੱਕ 14 ਅੰਕਾਂ ਦੀ ਜਿਹੜੀ ਭੂ ਆਧਾਰ ਸੰਖਿਆ ਤਿਆਰ ਕਰਦਾ ਵਾ, ਜਿਵੇਂ ਆਪਣੇ ਆਧਾਰ ਕਾਰਡ ਉੱਤੇ 12 ਅੰਕਾਂ ਦੀ ਸੰਖਿਆ ਹੁੰਦੀ ਹੈ, ਜਿਹੜਾ ਕਿ ਡਿਜੀਟਲ ਰਿਕਾਰਡ ਨਾਲ ਪੂਰੀ ਤਰ੍ਹਾਂ ਜੁੜਿਆ ਹੁੰਦਾ ਵਾ। ਇਸ ਵਿੱਚ ਜਿਹੜਾ ਆਧਾਰ ਕਾਰਡ ਦੀ ਤਰ੍ਹਾਂ ਜਿਵੇਂ ਸਟੇਟ ਹੋ ਗਿਆ, ਜ਼ਿਲ੍ਹਾ ਹੋ ਗਿਆ, ਪਿੰਡ ਹੋ ਗਿਆ, ਉਹਨਾਂ ਦੇ ਜਿਹੜੇ ਕੋਡ ਦਾ ਰਿਕਾਰਡ ਹੁੰਦਾ ਪੂਰੀ ਤਰ੍ਹਾਂ। ਤੇ ਕਿਉਂਕਿ ਜੇਕਰ ਜ਼ਮੀਨ ਕਿਸੇ ਨੂੰ ਵੇਚੀ ਜਾਂਦੀ ਹੈ ਜਾਂ ਕਿਸੇ ਦੇ ਨਾਂ ਤੇ ਟਰਾਂਸਫਰ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਤੇ ਪਰ ਜਿਹੜਾ ਇਹਦੇ 14 ਅੰਕਾਂ ਦੀ ਜਿਹੜੀ ਸੰਖਿਆ ਸੀਗੀ ਤਿਆਰ ਹੁੰਦੀ, ਉਹ ਇੱਕੋ ਹੀ ਰਹਿੰਦੀ ਹੈ ਉਸੇ ਤਰ੍ਹਾਂ। ਜਿਵੇਂ ਕਦੇ ਵੀ ਆਧਾਰ ਕਾਰਡ ਦੀ ਜਿਹੜੀ ਹੈ ਉਹ ਸੰਖਿਆ ਨਹੀਂ ਨਾ ਚੇਂਜ ਹੁੰਦੀ, ਇੱਕੋ ਰਹਿੰਦਾ, ਆਪਾਂ ਉਹਦੇ ਵਿੱਚ ਅਪਡੇਟ ਕਰਦੇ ਰਹਿੰਦੇ ਆ, ਨੇਮ ਦੀ ਕਰ ਲਈ, ਠੀਕ ਹੈ, ਐਡਰੈਸ ਵਗੈਰਾ ਕਰ ਲਈ। ਉਸੇ ਤਰ੍ਹਾਂ ਜਿਹੜਾ ਇਹਦੀ ਜਿਹੜੀ 14 ਅੰਕਾਂ ਵਾਲੀ ਜਿਹੜੀ ਸੰਖਿਆ ਵਾ, ਉਹ ਇੱਕੋ ਹੀ ਰਹਿੰਦੀ ਹੈ।
ਇਸ ਲਈ ਇਹਨੂੰ ਆਧਾਰ ਕਾਰਡ ਨਾਲ ਵੀ ਲਿੰਕ ਕੀਤਾ ਜਾਂਦਾ ਵਾ। ਇਸ ਲਈ ਜਦੋਂ ਆਪਾਂ ਕਿਸੇ ਇਹਦੇ ਥਰੂ ਕਿਸੇ ਮਾਲਕ ਦੀ ਜਿਹੜੀ ਪੂਰੀ ਜਾਣਕਾਰੀ ਦੇਖਣੀ ਆ, ਤਾਂ ਆਪਾਂ ਵਧੀਆ ਤਰੀਕੇ ਨਾਲ ਦੇਖ ਸਕਦੇ ਹਾਂ। ਤੇ ਇਹਦੇ ਨਾਲ ਕੀ ਜਿਹੜਾ ਫਰਾਡ ਦੇ ਜਿਹੜੇ ਚਾਂਸ ਸੀਗੇ, ਉਹ ਘਟ ਜਾਣਗੇ। ਜਿਵੇਂ ਕਿ ਆਪਾਂ ਦੇਖੇ ਆ ਪਹਿਲਾਂ ਵੀ ਜਿਹੜੇ NRI ਹੁੰਦੇ ਆ ਵਿਚਾਰੇ, ਚਲੇ ਜਾਂਦੇ ਆ ਬਾਹਰਲੇ ਦੇਸ਼ਾਂ 'ਚ, ਤੇ ਜ਼ਮੀਨਾਂ ਪਰ ਉਹਨਾਂ ਦੀਆਂ ਇੱਧਰ ਹੁੰਦੀਆਂ ਨੇ, ਤੇ ਉਸ ਤੋਂ ਬਾਅਦ ਉਹਨਾਂ ਤੇ ਕਈ ਵਾਰ ਕਬਜ਼ਾ ਵਗੈਰਾ ਜਿਹੜਾ ਹੋ ਜਾਂਦਾ ਵਾ ਜਾਂ ਉਹਨਾਂ ਵੇਚੀਆਂ ਚਲੇ ਬੇਗਾਂ ਵੇਚੀਆਂ ਜਾਂਦੀਆਂ ਨੇ, ਤੇ ਉਹ ਚੀਜ਼ ਤੇ ਥੋੜੀ ਜਿਹੀ ਰੋਕ ਲਾਉਣ ਲਈ ਇਹ ਕੰਮ ਕੀਤਾ ਵਾ, ਤਾਂ ਜੋ ਜਿਹੜੇ ਮਾਲਕ ਆ ਜਿਹੜੀਆਂ ਜ਼ਮੀਨਾਂ ਦੇ ਅਸਲੀ, ਉਹ ਜਿਹੜੀ ਮਾਲਕੀ ਆ ਉਹਨਾਂ ਦੇ ਕੋਲ ਰਵੇ। ਤੇ ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਇਹ ਕਿੰਨਾ ਕੁ ਕਾਮਯਾਬ ਹੁੰਦਾ ਵਾ, ਕਿਉਂਕਿ ਹਲੇ ਇਹਨਾਂ ਦਾ ਬਜਟ ਜਿਹੜਾ ਹੁਣ ਪਾਸ ਹੋਇਆ ਵਾ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਕੰਮ ਹੋਊਗਾ ਤੇ ਦੇਖਣਾ ਪਊਗਾ ਵੀ ਕਿੰਨਾ ਕੁ ਇਹ ਕਾਮਯਾਬ ਹੁੰਦਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜਿਹੜੀਆਂ ਮੇਰੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਨੇ, ਉਹ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।